ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to Punjab Canada vlogs. ਔਰ ਅੱਜ ਦੇ ਵਲੌਗ 'ਚ ਆਪਾਂ ਜਾ ਰਹੇ ਹਾਂ ਜੌਬ ਸਰਚ ਕਰਨ। ਡਿਊ ਟੂ ਸਮ ਰੀਜ਼ਨਸ ਮੇਰਾ ਕੰਮ ਛੁੱਟ ਗਿਆ ਸੀਗਾ। ਮੈਂ ਰੈਸਟੋਰੈਂਟ ਤੇ ਕੰਮ ਕਰਦੀ ਸੀ ਐਂਡ ਹੁਣ ਆਪਾਂ ਨਵਾਂ ਕੰਮ ਲੱਭਣ ਜਾ ਰਹੇ ਹਾਂ ਗਾਇਸ, because ਕੰਮ ਤੋਂ ਬਿਨਾਂ ਤਾਂ ਇੱਥੇ ਤੁਹਾਨੂੰ ਪਤਾ ਵੀ ਕੁਝ ਹੈ ਨਹੀਂ। ਸੋ ਅੱਜ ਦਾ ਵਲੌਗ ਉਸ ਤੇ ਹੀ ਆ। ਆਪਾਂ ਜਾਵਾਂਗੇ ਲੈਂਗਲੀ ਐਂਡ ਆਲਸੋ ਆਪਾਂ ਕੁਝ ਕੱਪੜੇ ਬਾਈ ਕਰਨੇ ਆ, ਤਾਂ ਆਪਾਂ ਮੈਟਰੋ ਟਾਊਨ ਵੀ ਜਾ ਸਕਦੇ ਆ। ਸੋ ਬਨੇ ਰਹੋ। ਸੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਲੈਂਗਲੀ ਐਂਡ ਹੁਣ ਆਪਾਂ ਇੱਥੇ ਦੇਖਣਾ ਵੀ ਕਿੱਥੇ ਕਿੱਥੇ ਆਪਾਂ ਰੈਜ਼ਿਊਮੇ ਦੇ ਸਕਦੇ ਆ ਫॉर ਜੌਬ। ਐਂਡ ਦੇਖੋ, ਬੜਾ ਸੋਹਣਾ ਵੈਦਰ ਆ ਗਾਇਸ। ਗਾਇਸ, ਤਾਂ ਆਪਾਂ ਪਹੁੰਚ ਚੁੱਕੇ ਹਾਂ ਗੋਰਿਆਂ ਦੇ ਮੇਲੇ ਵਿੱਚ ਐਂਡ ਸਾਨੂੰ ਨਹੀਂ ਪਤਾ ਸੀ ਵੀ ਮੇਲਾ ਹੋਣਾ। ਤੁਸੀਂ ਵੇਖੋ, it's a very nice view. ਇਹ ਹੈ ਕੀ, ਕੱਦੂ?
ਪਤਾ ਨਹੀਂ।
ਮੇਲੇ ਤੋਂ ਧਿਆਨ ਭਟਕਾ ਕੇ ਇੱਧਰ ਆ ਚੁੱਕੇ ਹਾਂ, ਕਿਉਂਕਿ ਆਪਾਂ ਜਿਹੜੀ ਚੀਜ਼ ਵਾਸਤੇ ਆਏ ਆ ਉਹ ਜ਼ਿਆਦਾ ਜ਼ਰੂਰੀ ਆ। ਵੈਸੇ ਵੀ ਮੇਲੇ ਦੀ ਸਾਨੂੰ ਕੁਝ ਬਹੁਤੀ ਸਮਝ ਨਹੀਂ ਆਈ। ਸੋ ਆਪਾਂ ਪਹੁੰਚ ਚੁੱਕੇ ਹਾਂ Urban Behaviour, so let's try clothes out there. ਚਲੋ।
ਨਿੱਕੀਆਂ ਚੀਜ਼ਾਂ ਵੀ ਸੋਹਣੀਆਂ ਲੱਗਦੀਆਂ।
ਸੋ ਗਾਈਜ਼, ਆਪਾਂ ਵੇਖ ਰਹੇ ਹਾਂ ਡਰੈਸਿਸ। ਲੈਣੀਆਂ ਤਾਂ ਅਸੀਂ ਹੈ ਨਹੀਂ, ਬਟ ਅਸੀਂ ਫਿਰ ਵੀ ਇੱਥੇ ਜ਼ਰੂਰ ਆਉਂਦੇ ਹਾਂ ਜਦੋਂ ਵੀ ਆਉਂਦੇ ਹਾਂ। ਹੁਣ ਆਪਾਂ ਆ ਚੁੱਕੇ ਹਾਂ Sephora and we are trying different different products free ਦੇ ਵਿੱਚ ਗਾਇਸ। ਲੈਣਾ ਚਾਹੇ ਕੁਝ ਵੀ ਨਹੀਂ ਆ, ਬਟ ਟਰਾਈ ਜ਼ਰੂਰ ਕਰਨੀਆਂ ਨੇ ਚੀਜ਼ਾਂ। ਸਫੋਰਾ ਵਾਲਾ ਕੋਈ ਗਾਣਾ ਵੀ ਸੀ, ਯਾਦ ਨਹੀਂ ਹੈ ਨਾ। ਜਦੋਂ ਵੀ ਇਹ ਚਿੱਟੀ ਪੈਂਟ ਪਾਉਂਦੀ ਆ, ਇਹ ਹਮੇਸ਼ਾ ਕੁਝ ਨਾ ਕੁਝ ਗਿਰਾ ਦਿੰਦੀ ਆ। ਲਾਈਕ ਵਾਈ ਹੈਂ, ਦੱਸੀ ਕਾਹਤੋਂ? ਕਹਿੰਦੇ ਇਹਨਾਂ ਨੂੰ ਖਾਣਾ ਪੀਣਾ ਨਹੀਂ ਆਉਂਦਾ ਗਾਇਸ।
ਹੋ ਗਈ ਸਾਫ? ਦਾਗ ਪਾ ਲਿਆ। ਆਪਾਂ ਪੂਰਾ ਥੱਕ ਚੁੱਕੇ ਆ, ਲੱਤਾਂ ਦੀ ਬੈਂਡ ਵੱਜ ਚੁੱਕੀ ਆ। ਆਪਾਂ ਹੁਣੀ ਕਾਫੀ ਪੀਤੀ ਸੀ, ਤਾਂ ਕਾਫੀ ਨੇ ਥੋੜੀ ਜਿਹੀ ਜਾਨ ਦਿੱਤੀ ਆ ਲੱਤਾਂ ਦੇ ਵਿੱਚ, ਅਦਰਵਾਈਜ਼ ਤਾਂ ਬਿਲਕੁਲ ਵੀ ਹਿੰਮਤ ਨਹੀਂ ਹੈਗੀ ਹੁਣ ਚੱਲਣ ਦੀ। ਬਟ ਕੱਦੂ ਜੀ, ਇਹਨਾਂ ਦਾ ਇੱਕ ਆਈਟਮ ਰਹਿ ਗਿਆ ਲੈਣ ਵਾਲਾ ਐਂਡ ਇਹ ਕਹਿ ਰਹੇ ਨੇ ਵੀ ਅਸੀਂ ਉਹ ਆਈਟਮ ਲੈ ਕੇ ਹੀ ਜਾਣਾ। ਹਾਂਜੀ,
ਹਾਂਜੀ।
ਤਾਂ ਲੱਤਾਂ ਦੀ ਬੈਂਡ ਡਜ਼ੰਟ ਮੈਟਰ, ਕਿਉਂਕਿ ਰੋਜ਼ ਤਾਂ ਨਿਕਲਿਆ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਆ। ਸੋ ਚਲੋ ਗਾਈਸ, ਵੈਸੇ ਦੋ ਸਿੰਪਲ ਪੌੜੀਆਂ ਸੀ, ਪਰ ਅਸੀਂ ਇੰਨੀ ਦੂਰ ਚੱਲ ਕੇ ਆਏ ਵੀ ਅਸੀਂ ਲਿਫਟ ਰਾਹੀਂ ਦੀ ਹੀ ਉਤਰਾਂਗੇ ਐਂਡ ਮਜਾਲ ਆ ਇੱਕ ਪੈਰ ਥੱਲੇ ਪਾ ਜਾਈਏ। ਗਾਈਜ਼, ਹੁਣ ਆਪਾਂ ਚੱਲੇ ਆ ਘਰੇ। ਦੇਖੋ, ਵਿਊ ਚੈੱਕ ਕਰੋ ਗਾਈਸ। ਉਹ ਦੇਖੋ ਕਿੱਡੀ ਉੱਚੀ ਬਿਲਡਿੰਗ ਆ, ਕੈਮਰੇ 'ਚ ਵੀ ਪੂਰੀ ਨਹੀਂ ਆ ਰਹੀ ਗਾਈਸ। ਆਪਾਂ ਸੜਕ ਕ੍ਰਾਸ ਕਰਾਂਗੇ ਹਨਾ, ਮਤਲਬ ਪੂਰਾ ਹੌਲੀ ਕਰਾਂਗੇ, ਆਪੇ ਰੁਕਣਗੇ, ਆਪਾਂ ਫਲੈਕਸ ਕਰਦੇ ਹੋਏ ਜਾਵਾਂਗੇ।
ਕਿਉਂ ਕਿਉਂ ਫਲੈਕਸ ਕਾਹਦਾ? ਮਾਰੀ ਨਾ ਮੇਰੇ ਲੱਤਾਂ 'ਚ, ਉਹਨਾਂ ਦੇ ਘਰ ਕੋਲੇ ਜਾ ਕੇ ਡਿੱਗੂੰਗੀ ਹਰਮਨ ਕੇ ਕੋਲੇ ਤੇ ਚੱਕਣ ਜਾਊਂਗੀ ਮੈਂ।
ਕਿੰਨਾ ਦੇ ਘਰ ਕੋਲੇ ਵਿੱਚ ਹੀ ਤੇਰੇ ਵੀ, ਫਿਰ ਤੇਰੀਆਂ ਵੀ ਵਿੱਚ ਹੀ ਲੱਤਾਂ ਹੋਣਗੀਆਂ।
ਨਾ, ਮੈਂ ਤਾਂ ਲੰਘਦੀ ਨਹੀਂ, ਮੇਰੇ ਤਾਂ ਹੈ ਨਹੀਂ ਬਈਆ, ਕਿਉਂਕਿ ਆਪਾਂ ਤਾਂ ਦੇਖ ਕੇ ਲੰਘਦੇ ਆ। ਤੂੰ ਕਰਨਾ ਫਲੈਕਸ, ਪਰ ਉਹ ਗੱਡੀ ਨੇ ਫਲੈਕਸ ਕਰਤਾ, ਫਿਰ ਔਖਾ ਹੋ ਜਾਊਗਾ।
ਫਲੈਕਸ ਮਤਲਬ ਹੌਲੀ ਹੌਲੀ। ਗਾਈਜ਼, ਆਪਾਂ ਆ ਚੁੱਕੇ ਹਾਂ ਘਰ ਕੋਲੇ ਐਂਡ ਹੁਣ ਘਰੇ ਜਾ ਕੇ ਬਣਾਵਾਂਗੇ ਡਿਨਰ, ਹਨਾ? ਡਿਨਰ ਹੀ ਹੁੰਦਾ। ਹਾਂਜੀ, ਤਾਂ ਫਿਰ ਉਹਦਾ ਥੋੜਾ ਜਿਹਾ ਵਲੌਗ ਬਣਾ ਕੇ that's it ਹੋ ਜੂ ਤੇ ਆਪਾਂ ਫਿਰ ਉਹਨੂੰ ਕਰ ਦਾਂਗੇ ਐਂਡ। ਸਾਡੇ ਓਨਰ ਜਾਂਦੇ ਸੀ ਗਾਈਸ, ਝਾਕਦੇ ਸੀ।
ਹੂੰ।
ਹਾਂ, ਓਨਰ ਸੀ। ਓਕੇ, ਸੋ ਗਾਈਸ, ਆਪਾਂ ਬਣਾਏ ਨੇ ਆਲੂ ਦੇ ਪਰਾਂਠੇ ਔਰ ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਨ ਜਾ ਰਹੇ ਹਾਂ। ਤੇ ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਸਾਡੇ ਚੈਨਲ ਨੂੰ and like, share, comment, everything ਕਰਿਆ ਕਰੋ guys. Okay guys, good night.